ਜਥੇਬੰਦੀ Punjab Civil Medical Services Association ਨੇ ਸੋਮਵਾਰ ਤੋਂ ਹੀ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਅਤੇ ਸਿਹਤ ਕੇਂਦਰਾਂ ਦੇ ਵਿੱਚ ਹੜਤਾਲ ਸ਼ੁਰੂ ਕਰ ਦਿੱਤੀ, ਜਿਸ ਕਾਰਨ ਅੱਜ ਮੰਗਲਵਾਰ ਨੂੰ ਵੀ ਸਵੇਰੇ 8 ਵਜੇ ਤੋਂ 11 ਵਜੇ ਤੱਕ ਓਪੀਡੀ ਬੰਦ ਰਹੀ। ਹਸਪਤਾਲ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ। ਇਸ ਦੌਰਾਨ ਹੜਤਾਲ ਬਾਰੇ ਪਤਾ ਲੱਗਣ ਤੇ ਮਰੀਜ਼ ਸਵੇਰੇ 8 ਵਜੇ ਤੋਂ ਪਹਿਲਾਂ ਹੀ ਸਮੇਂ ਤੇ ਆ ਗਏ। ਮੈਡੀਕਲ ਅਫਸਰਾਂ ਨੇ ਫਲੈਕਸ ਬੈਨਰਾਂ ਅਤੇ ਭਾਸ਼ਣਾਂ ਦੇ ਰਾਹੀਂ ਆਪਣੀਆਂ ਮੰਗਾਂ ਪ੍ਰਤੀ ਸਰਕਾਰ ਨੂੰ ਸੁਚੇਤ ਕੀਤਾ। ਸੁਰੱਖਿਆ ਦੇ ਮੁੱਦੇ ਤੇ ਮਹਿਲਾ ਡਾਕਟਰਾਂ ਦੇ ਵਿੱਚ ਵੀ ਭਾਰੀ ਰੋਸ ਹੈ। ਉਹਨਾਂ ਕਿਹਾ ਹੈ ਕਿ ਮੰਗਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਐਮਰਜੈਂਸੀ ਸਹੂਲਤਾਂ ਵੀ ਬੰਦ ਕਰ ਦਿੱਤੀਆਂ ਜਾਣਗੀਆਂ।
ਸਟ੍ਰਾਈਕ ਸ਼ੁਰੂ ਹੋਈ ਹੈ, ਸਾਡੀ ਪੀਸੀਐਮਐਸ ਦੀ ਕਾਲ ਤੇ ਸ਼ੁਰੂ ਹੋਈ ਹੈ। ਇਹਦੇ ਦੋ ਤਿੰਨ ਬੜੇ ਗੰਭੀਰ ਇਸ਼ੂਜ਼ ਹੈਗੇ ਆ ਜਿਹੜੇ ਸਾਰੇ ਸਟੇਟ ਦੇ ਵਿੱਚ ਚੱਲ ਰਹੇ ਜੀ। ਸਭ ਤੋਂ ਪਹਿਲਾਂ ਸੀਗਾ ਸਾਡਾ ਸਿਕਿਉਰਿਟੀ ਦਾ ਇਸ਼ੂ। ਸਿਕਿਉਰਿਟੀ ਦਾ ਇਸ਼ੂ ਇੱਦਾਂ ਹੈ ਕਿ ਕਿਸੇ ਵੀ ਹਸਪੀਟਲ ਦੇ ਵਿੱਚ ਪ੍ਰੋਪਰ ਸਿਕਿਉਰਿਟੀ ਨਹੀਂ ਹੈ। ਜਿਹੜਾ ਮਾਹੌਲ ਚੱਲ ਰਿਹਾ ਬੜਾ ਟੈਂਸ ਹੈ। ਡਾਕਟਰ ਬੜੇ ਟੈਂਸ ਮਾਹੌਲ 'ਚ ਕੰਮ ਕਰ ਰਹੇ ਆ, ਲੋਕੀ ਬੜੇ ਐਜੀਟੇਟਿਡ ਆਉਂਦੇ ਨੇ। ਸਟਾਫ, ਫੀਮੇਲ ਸਟਾਫ ਹੁੰਦਾ ਜਿਹੜਾ ਰਾਤ ਨੂੰ ਸਟਾਫ ਹੁੰਦਾ, ਉਹਨਾਂ ਨਾਲ ਖਹਿਬਾਜ਼ੀ ਕਰਦੇ ਆ, ਬੇਲੋੜਾ ਬੋਲਦੇ ਆ, ਗਲਤ ਲੈਂਗੁਏਜ, ਈਵਨ ਕਿ ਮੈਨ ਹੈਂਡਲਿੰਗ ਵੀ ਕਰਦੇ ਆ। ਪਿਛਲੇ ਮਹੀਨੇ ਦੇ ਵਿੱਚ ਸਾਡੇ ਡਿਸਟ੍ਰਿਕਟ Nawanshahr 'ਚ ਹੀ ਦੋ ਕੇਸ ਹੋਏ ਆ, ਇੱਕ ਸਾਡੇ ਸਿਵਲ ਹਸਪੀਟਲ Nawanshahr 'ਚ, ਇੱਕ ਮੁਕੰਦਪੁਰ 'ਚ। ਮੁਕੰਦਪੁਰ ਸਾਡੇ ਈਵਨ ਡਾਕਟਰ ਨੂੰ ਉਹਨਾਂ ਨੇ ਥਰੈਸ਼ ਵੀ ਕੀਤਾ, FIR lodge ਹੋਈ ਹੈ। ਇੱਥੇ ਵੀ ਪਿਛਲੇ ਮਹੀਨੇ ਇੱਕ ਬੰਦਾ ਰਾਤ ਨੂੰ ਅੰਡਰ ਇਨਫਲੂਐਂਸ ਆਫ ਡਰੱਗਸ ਉਹ ਆ ਕੇ ਫੀਮੇਲ ਸਟਾਫ ਦੇ ਰੂਮ 'ਚ ਵੜ ਗਿਆ, ਉਹਦੀ ਵੀਡੀਓਗ੍ਰਾਫੀ ਕਰਨ ਲੱਗ ਗਿਆ। ਮਤਲਬ ਬੜਾ ਮਾਹੌਲ ਟੈਂਸ ਹੋ ਰਿਹਾ, ਜਿਹਦੇ ਕਰਕੇ ਸਾਨੂੰ ਇਸ ਕਰਕੇ ਸਿਕਿਉਰਿਟੀ ਲਈ ਸਾਨੂੰ ਮੰਗਣਾ ਪਿਆ। ਦੂਜਾ ਸਾਡਾ ਕੇਸ ਹੈ ACPs ਦਾ, ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ, ਜਿਹਦੇ ਵਿੱਚ ਇਹਨੂੰ ਆਪਾਂ ਕਹਿੰਦੇ ਕਿ ਸਮਾਂ ਬੰਦ ਤਰੱਕੀਆਂ। ਇਸ ਅੱਗੇ ਸਾਰੇ ਸਾਡੇ ਲਾਅ ਆਫੀਸਰਸ ਜਾਂ ਸਾਡੇ ਹੈਗੇ ਆ, ਉਹਨਾਂ ਲਈ ਇਹ ਹਰਿਆਣਾ ਲਈ ਕਿ ਇਹ ACPs ਦਾ ਜੀ ਸਾਡਾ ਦੂਜੀ ਮੰਗ ਜਿਹੜੀ ACPs ਦੀ ਹੈ। ਤੀਜੀ ਅਸੀਂ ਚਾਹੁੰਦੇ ਹਾਂ, ਜਿਹੜਾ ਕੇਡਰ ਹੈ ਬੜਾ ਘੱਟ ਰਹਿ ਗਿਆ ਹੈ, ਲੋਕੀ ਨੌਕਰੀਆਂ ਛੱਡ ਰਹੇ ਆ। ਅਸੀਂ ਇਹ ਚਾਹੁੰਦੇ ਹਾਂ ਕਿ ਘੱਟੋ ਘੱਟ ਜਿਹੜੀ ਡਾਕਟਰਾਂ ਦੀ ਭਰਤੀ ਆ ਉਹ।